ਕਿੰਨਾ ਨੰਬਰ ਹੈ ਸਾਡਾ? ਚਾਲੀ।
Sanjha Punjab News, ਇਹਨਾਂ ਦਾ ਵੀ ਧੰਨਵਾਦ ਆ ਜਿਹੜੇ ਇਦਾਂ ਦੀਆਂ ਸੇਵਾਵਾਂ ਲੋਕਾਂ ਤੱਕ ਪਹੁੰਚਾਉਂਦੇ ਆ ਔਰ ਗਾਂਹ ਵੱਧ ਕੇ ਹੋਰ ਲੋਕ ਵੀ ਸੇਵਾਵਾਂ ਵਿੱਚ ਹਿੱਸਾ ਪਾ ਕੇ ਤੇ ਸਮਾਜ ਦੀ ਜਿਹੜੀ ਸੇਵਾ ਆ ਉਹ ਵੱਧ ਤੋਂ ਵੱਧ ਕੀਤੀ ਜਾ ਸਕਦੀ ਆ। ਸੋ ਮੈਂ ਦੁਬਾਰਾ ਪੂਰੇ ਪਰਿਵਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਆਪ ਜੀ ਦਾ, ਜਿੰਨੇ ਜੀ ਆਏ ਹੋ, ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਆ। ਔਰ ਦੋ ਲਫ਼ਜ਼ ਕਹੂੰ।
ਵਾਹਿਗੁਰੂ ਜੀ ਕੀ ਫਤਿਹ। ਇਹ ਕੈਂਪ ਸੋਲ੍ਹਵਾਂ ਕੈਂਪ ਅੱਜ ਤੇ ਮੇਰੇ ਬਾਪੂ ਜੀ ਦੀ ਯਾਦ ਵਿੱਚ, ਸਰਦਾਰ ਹਾਕਮ ਸਿੰਘ ਉੱਪਲ ਦੀ ਯਾਦ ਵਿੱਚ ਅਸੀਂ ਲਾ ਰਹੇ ਹਾਂ ਵੀ ਪ੍ਰਮਾਤਮਾ ਨੇ ਬਹੁਤ ਕੁਝ ਦਿੱਤਾ ਵੀ ਨਗਰ ਦੀ ਸੇਵਾ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਵੇਲ ਸਿੰਘ, ਕੁਲਵੀਰ ਕੌਰ। ਕੀ ਦਿੱਕਤ ਆ ਰਹੀ ਹੈ? ਸੋ ਪੰਜ ਨੰਬਰ ਬੀਬੀਆਂ ਦੇ, ਪੰਜ ਭਰਾਵਾਂ ਦੇ ਹੁੰਦੇ ਆ। ਇਹਦਾ ਵਾਰੀ ਵਾਰੀ ਆਪਾਂ ਸਾਰਿਆਂ ਦਾ ਚੈੱਕਅਪ ਕਰਵਾਵਾਂਗੇ। ਸੋ ਤੁਸੀਂ ਕੋਈ ਹੋਰ ਤਾਂ ਨਹੀਂ?
ਤੁਹਾਡਾ ਨੰਬਰ ਦੇਖੋ ਜੀ। ਬਸ ਠੀਕ ਹੈ, ਓਕੇ।
ਤੇ ਆਪਾਂ ਛੱਡ ਕੇ ਹਨਾ ਸਾਰੇ ਦਰਵਾਜ਼ਾ ਜਿਹੜਾ ਨਾ ਸ਼ੀਸ਼ੇ ਦੇ ਨਿਕਲਣਾ ਉਹ ਬਾਹਰ ਪਤਾ ਨਹੀਂ ਕੀ ਲਾਇਆ ਚਲੇਗਾ ਕੋਈ ਬਸ।
ਕੀ ਕਹਿਣਾ ਚਾਹੁੰਦੇ ਅੱਜ?
ਇਸ ਪਰਿਵਾਰ ਉਹ ਪੰਜ ਸਾਲ ਯਾਨੀ ਕਿ ਅੱਖਾਂ ਦਾ ਕੈਂਪ ਲਾਉਂਦਾ, ਤੁਹਾਡਾ ਇੱਥੇ ਟੀਮ ਆਉਂਦੀ ਪੂਰੀ, ਕੀ ਕਹਿਣਾ ਚਾਹੁੰਦੇ ਹੋ?
ਯੂਨਾਈਟਿਡ ਸਿੱਖ ਮਿਸ਼ਨ ਤੇ ਉੱਪਲ ਪਰਿਵਾਰ ਦਾ ਮੈਂ ਬਹੁਤ ਜ਼ਿਆਦਾ ਧੰਨਵਾਦੀ ਹਾਂ, ਮੈਨੂੰ ਉਹਨਾਂ ਨੇ ਇਹ ਸੇਵਾ ਦਾ ਮੌਕਾ ਦਿੱਤਾ।
ਕਿੰਨੇ ਹੁਣ ਤੱਕ ਆ ਚੁੱਕੇ ਨੇ?
ਹੁਣ ਤੱਕ ਸੌ ਮਰੀਜ਼ ਆ ਚੁੱਕੇ ਨੇ ਤੇ ਲਗਭਗ ਉਮੀਦ ਹੈ ਕਿ ਅਸੀਂ ਸਾਢੇ ਤਿੰਨ ਸੌ ਚਾਰ ਸੌ ਚੈੱਕਅਪ ਫ੍ਰੀ ਕਰ।
ਤੁਸੀਂ ਮਤਲਬ ਚੈੱਕਅਪ ਕੀ ਕਰ ਰਹੇ ਹੋ?
ਇਹਦੇ ਵਿੱਚ ਜਿੰਨੀਆਂ ਵੀ ਅੱਖਾਂ ਦੀਆਂ ਦਿੱਕਤਾਂ ਨੇ, ਅਸੀਂ ਉਹਨਾਂ ਦਾ ਚੈੱਕਅਪ ਕਰ ਰਹੇ ਹਾਂ। ਜਿਹੜੀ ਵੀ ਦਿੱਕਤ ਹੈ ਉਸ ਦੀ ਇੱਥੇ ਦਵਾਈ ਤੇ ਮਰੀਜ਼ਾਂ ਲਈ ਐਨਕਾਂ ਤੇ ਜਿਨ੍ਹਾਂ ਦੇ ਆਪਰੇਸ਼ਨ ਹੋਣੇ ਨੇ, ਸਾਰਾ ਕੁਝ ਫ੍ਰੀ ਕੀਤਾ ਜਾਂਦਾ।
ਲੈਂਜ ਵਗੈਰਾ ਸਰਜਰੀ?
ਲੈਂਸ ਵਗੈਰਾ ਸਾਰਾ ਕੁਝ ਫ੍ਰੀ ਪਾਇਆ।
ਹਾਂ ਸਰ, ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਸਰਦਾਰ ਅਵਤਾਰ ਸਿੰਘ ਢੀਂਡਸਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਪਿੰਡ ਔਲਖ ਵਿਖੇ ਸਰਦਾਰ ਹਾਕਮ ਸਿੰਘ ਦੀ ਯਾਦ ਵਿੱਚ ਆਏ ਸਾਲ ਉਹਨਾਂ ਦੇ ਸੁਪੁੱਤਰ ਵੱਲੋਂ ਅੱਖਾਂ ਦਾ ਮੁਫਤ ਕੈਂਪ ਲਾਇਆ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ, ਜਿਹੜਾ ਤੁਹਾਡਾ ਇਹ 'ਚ ਬਹੁਤ ਵੱਡਾ ਸਹਿਯੋਗ ਹੈ?
ਯੂਨਾਈਟਿਡ ਸਿੱਖ ਮਿਸ਼ਨ ਅਮਰੀਕਾ ਦੀ ਇੱਕ ਸਮਾਜ ਸੇਵੀ ਸੰਸਥਾ ਹੈ, ਜਿਹਦੇ ਕਿ ਸਰਦਾਰ ਉਜਾਗਰ ਸਿੰਘ ਉੱਪਲ ਜੀ, ਸਰਦਾਰ ਨਿਰਮਲ ਸਿੰਘ ਉੱਪਲ, ਸਰਦਾਰ ਬਲਵਿੰਦਰ ਸਿੰਘ ਉੱਪਲ ਜੀ ਉਹਨਾਂ ਦੇ ਮੈਂਬਰ ਹਨ। ਔਰ ਇਹ ਜਿਹੜੀ ਸੰਸਥਾ ਆ, ਇਸ ਨੇ ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ ਛੇ ਸੌ ਪਝੱਤਰ ਕੈਂਪ ਪੂਰੇ ਪੰਜਾਬ ਦੇ ਵਿੱਚ ਲਗਾਏ ਗਏ, ਜਿਸ ਦੇ ਵਿੱਚ ਤਿੰਨ ਲੱਖ ਉਨੱਤੀ ਹਜ਼ਾਰ ਦੋ ਸੌ ਸਤਾਸੀ ਲੋਕਾਂ ਦਾ ਚੈੱਕਅਪ ਕੀਤਾ ਗਿਆ ਔਰ ਤਿੰਨ ਲੱਖ ਸਤਾਹਠ ਹਜ਼ਾਰ ਪੰਜ ਸੌ ਪਝੱਤਰ ਮਰੀਜ਼ਾਂ ਨੂੰ ਦਵਾਈ ਦਿੱਤੀ ਗਈ ਔਰ ਅਠੱਤੀ ਹਜ਼ਾਰ ਛੇ ਸੌ ਸਤਾਈ ਲੋਕਾਂ ਦੇ ਜਿਹੜੇ ਆਪਰੇਸ਼ਨ ਕੀਤੇ ਗਏ ਹਨ ਔਰ ਇੱਕ ਸੌ ਇੱਕ ਲੱਖ ਅਠਾਸੀ ਹਜ਼ਾਰ ਅੱਠ ਸੌ ਇਕਿਆਸੀ ਲੋਕਾਂ ਨੂੰ ਨਜ਼ਰ ਦੀ ਐਨਕ ਦਿੱਤੀ ਗਈ ਹੈ। ਸੋ ਇਹ ਬਹੁਤ ਵੱਡਾ ਜਿਹੜਾ ਉਪਰਾਲਾ ਆ, ਉੱਪਲ ਸਾਹਿਬ ਦੀ ਫੈਮਿਲੀ ਦਾ ਬਹੁਤ ਜ਼ਿਆਦਾ ਇਹਦੇ ਵਿੱਚ ਯੋਗਦਾਨ ਆ, ਜਿਹੜੇ ਕਿ ਆਪਣੇ ਸਤਿਕਾਰਯੋਗ ਸਵਰਗਵਾਸੀ ਸਰਦਾਰ ਹਾਕਮ ਸਿੰਘ ਜੀ ਉੱਪਲ, ਉਹਨਾਂ ਦੀ ਯਾਦ ਦੇ ਵਿੱਚ ਸਾਲਾਨਾ ਕੈਂਪ ਲਗਾਉਂਦੇ ਹਨ ਔਰ ਇਸ ਸਾਲ ਇਹਨਾਂ ਦਾ ਜਿਹੜਾ ਸੋਲ੍ਹਵਾਂ ਕੈਂਪ ਆ, ਉਹ ਲਗਾਇਆ ਜਾ ਰਿਹਾ। ਇਹਨਾਂ ਦੇ ਇਸ ਉੱਦਮ ਦੇ ਨਾਲ ਇਲਾਕੇ ਦੇ ਵਿੱਚ ਜਿਹੜਾ ਇੱਕ ਅੰਨ੍ਹਾਪਣ ਬਹੁਤ ਵੱਧ ਰਿਹਾ ਹੈ, ਉਹਦੇ ਵਿੱਚ ਲੋਕਾਂ ਨੂੰ ਬਹੁਤ ਵੱਡੀ ਰਾਹਤ ਮਿਲੀ ਹੈ। ਹਜ਼ਾਰਾਂ ਲੋਕਾਂ ਦੇ ਜਿਹੜੇ ਚਿੱਟੇ ਮੋਤੀ ਦੇ ਆਪਰੇਸ਼ਨ ਕੀਤੇ ਗਏ ਆ, ਜਿਹੜੇ ਕਿ ਮੁੜ ਕੇ ਦੁਬਾਰਾ ਫਿਰ ਆਪਣੇ ਜੀਵਨ ਦੇ ਵਿੱਚ ਆਮ ਜੀਵਨ ਜਿਹੜਾ ਜੀ ਸਕਦੇ ਆ। ਲੋੜਵੰਦਾਂ ਨੂੰ ਐਨਕਾਂ ਦਿੱਤੀਆਂ ਗਈਆਂ ਹਨ, ਦਵਾਈ ਦਿੱਤੀ ਜਾਂਦੀ ਹੈ। ਇੱਕ ਬਹੁਤ ਵੱਡੀ ਸਮਾਜ ਦੀ ਸੇਵਾ ਹੈ ਔਰ ਅਸੀਂ ਇਹੀ ਅਪੀਲ ਕਰਦੇ ਹਾਂ, ਹੋਰ ਵੀ ਮੇਰੇ ਜਿੰਨੇ ਵੀਰ ਹਨ, ਜਿੰਨੇ ਵੀ ਬਾਹਰ ਬੈਠੇ ਹਨ, ਇੱਧਰ ਬੈਠੇ ਹਨ, ਜਿਹੜੇ ਮੇਰੇ ਵੀਰ ਬਾਹਰ ਬੈਠੇ ਹਨ ਉਹ ਮਾਇਕ ਤੌਰ ਤੇ ਇਸ ਵਿੱਚ ਯੋਗਦਾਨ ਪਾ ਸਕਦੇ ਹਨ। ਜਿਹੜੇ ਵੀਰ ਇੱਧਰ ਆਓ, ਸਰੀਰਕ ਤੌਰ ਦੇ ਉੱਤੇ ਇਹਨਾਂ ਸੇਵਾਵਾਂ 'ਚ ਹਿੱਸਾ ਪਾ ਕੇ ਆਪਣਾ ਬੋਣ ਦਾ ਯੋਗਦਾਨ ਪਾਉਣ, ਤਾਂ ਜੋ ਸਮਾਜ ਦੀ ਉੱਚੀ ਸੁੱਚੀ ਸੇਵਾ ਹੋ ਕੇ ਆ ਜਿਹੜਾ ਪਰਮਾਤਮਾ ਦਾ, ਸਾਡੇ ਗੁਰੂ ਸਾਹਿਬਾਨ ਦਾ ਦਿੱਤਾ ਹੋਇਆ ਮਾਰਗ ਹੈ ਗੁਰੂ ਨਾਨਕ ਸਾਹਿਬ ਦਾ, ਉਹਦੇ ਉੱਤੇ ਚੱਲ ਕੇ ਸਾਰਿਆਂ ਦੇ ਸੁੱਖ ਦੇ ਭਾਈਵਾਲ ਬਣ ਸਕੀਏ। ਇਹੀ ਸਾਡੀ ਸਾਰਿਆਂ ਦੀ ਇੱਕ ਡਿਊਟੀ ਬਣਦੀ ਹੈ।